ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਤ ਮਸਕੀਨ ਸਿੰਘ ਜੀ ਦੀ ਇੱਕ ਹੋਰ ਸਾਖੀ ਸਰਵਣ ਕਰਨ ਜਾ ਰਹੇ ਹਾਂ, ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਦੁਨੀਆ ਵਿੱਚ ਕੋਈ ਵੀ ਚੀਜ਼ ਮਿਹਨਤ ਤੋਂ ਬਿਨਾਂ ਪ੍ਰਾਪਤ ਨਹੀਂ ਹੋ ਸਕਦੀ। ਇਸੇ ਤਰ੍ਹਾਂ ਹੀ ਪਰਮਾਤਮਾ ਦਾ ਨਾਮ ਸਿਮਰਨ ਹੈ, ਜੋ ਕਿ ਮਿਹਨਤ ਤੋਂ ਬਿਨਾਂ, ਕੋਸ਼ਿਸ਼ ਤੋਂ ਬਿਨਾਂ ਕਦੇ ਪ੍ਰਾਪਤ ਨਹੀਂ ਹੋ ਸਕਦਾ। ਉਮੀਦ ਕਰਦੇ ਹਾਂ ਕਿ ਤੁਸੀਂ ਧਿਆਨ ਨਾਲ ਸੁਣੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਦਾਰਥ ਨੂੰ ਆਪਣੇ ਅਨੁਕੂਲ ਨਾ ਕਰੀਏ, ਸੁੱਖ ਨਹੀਂ ਮਿਲਦਾ। ਚਣੇ ਬੜੇ ਸਖਤ ਨੇ, ਚਬਾਣੇ ਬੜੇ ਔਖੇ ਨੇ, ਗਲਾਣੇ ਪੈਣਗੇ, ਪਕਾਣੇ ਪੈਣਗੇ। ਸਾਗ ਸਬਜ਼ੀ ਮੈਨੂੰ ਆਪਣੇ ਅਨੁਕੂਲ ਬਣਾਣੀ ਪਏਗੀ, ਪਕਾਣੀ ਪਏਗੀ, ਤਾਂ ਕਿ ਮੇਰੇ ਸਰੀਰ ਲਈ ਉਹ ਠੀਕ ਹੋ ਸਕੇ। ਸੁੱਖ ਕਿਸ ਤਰ੍ਹਾਂ ਮਿਲਦਾ ਹੈ? ਪਦਾਰਥਾਂ, ਸਿਰਫ ਪਦਾਰਥਾਂ ਤੋਂ ਨਹੀਂ, ਪਦਾਰਥ ਨੂੰ ਆਪਣੇ ਅਨੁਕੂਲ ਕਰਨ ਤਾਂ ਸੁੱਖ ਮਿਲਦਾ ਹੈ, ਉਂਝ ਨਹੀਂ ਮਿਲਦਾ, ਕਤਈ ਨਹੀਂ ਮਿਲਦਾ। ਉਹਨੂੰ ਆਪਣੇ ਅਨੁਕੂਲ ਕਰਨਾ ਪੈਂਦਾ ਹੈ। ਹਵਾ ਤੇ ਭਿਅੰਕਰ ਗਰਮ ਹੈ। ਇਰਾਕ ਦੇ, ਕੁਵੈਤ ਦੇ ਦਰਜਾ ਹਰਾਰਤ ਜੂਨ ਜੁਲਾਈ ਦੇ ਬਵੰਜਾ ਤੇ ਜਾ ਪਹੁੰਚਦਾ ਹੈ। ਬਾਜ਼ਾਰ ਸਵੇਰੇ ਛੇ ਤੋਂ ਗਿਆਰਾਂ ਤੱਕ ਖੁੱਲ੍ਹਦੇ ਨੇ, ਬੰਦ ਹੋ ਜਾਂਦੇ ਨੇ। ਇੰਨੀ ਭਿਅੰਕਰ ਗਰਮੀ ਹੈ, ਕਿਸੇ ਨੂੰ ਬਾਹਰ ਕੰਮ ਵੀ ਨਹੀਂ ਕਰਨ ਦਿੱਤਾ ਜਾਂਦਾ। ਇਤਨੀ ਕੜਕਦੀ ਧੁੱਪ ਤੇ ਲੂ, ਮਨੁੱਖ ਬੇਹੋਸ਼ ਹੋ ਜਾਂਦਾ ਹੈ। ਲੇਕਿਨ ਘਰਾਂ ਦੇ ਵਿੱਚ ਲੋਕੀ ਆਰਾਮ ਨਾਲ ਪਏ ਰਹਿੰਦੇ ਨੇ। ਹਰ ਘਰ ਦੇ ਵਿੱਚ ਏਅਰ ਕੰਡੀਸ਼ਨ। ਹਵਾ ਨੂੰ ਆਪਣੇ ਅਨੁਕੂਲ ਕਰਨਾ ਹੈ, ਹੋਵੇ ਪਈ ਗਰਮ, ਇਹਨੂੰ ਠੰਡਾ ਕਰਨਾ ਹੈ। ਪਾਣੀ ਨੂੰ ਆਪਣੇ ਅਨੁਕੂਲ ਕਰਨਾ ਹੈ। ਮੈਂ ਅੱਠਵੀਂ ਮੰਜ਼ਿਲ ਤੇ ਰਹਿਣਾ, ਪਾਣੀ ਤੇ ਨਿਵਾਣ ਦੀ ਤਰਫ ਵਗਣਾ ਹੈ, ਮੈਨੂੰ ਉੱਪਰ ਚੜ੍ਹਨਾ ਹੈ। ਹਵਾ ਨੂੰ ਆਪਣੇ ਅਨੁਕੂਲ ਕਰਨਾ, ਪਾਣੀ ਨੂੰ ਆਪਣੇ ਅਨੁਕੂਲ ਕਰਨਾ, ਅਗਨੀ ਨੂੰ ਆਪਣੇ ਅਨੁਕੂਲ ਕਰਨਾ, ਧਰਤੀ ਨੂੰ ਆਪਣੇ ਅਨੁਕੂਲ ਕਰਨਾ, ਸੋਨੇ ਚਾਂਦੀ ਨੂੰ ਆਪਣੇ ਅਨੁਕੂਲ ਕਰਨਾ। ਇਹ ਸੋਨਾ ਮੈਂ ਗਲ ਵਿੱਚ ਪਾਣਾ ਹੈ ਤਾਂ ਹਾਰ ਬਣਾਣਾ, ਮੈਂ ਮੈਂ ਉਂਗਲ ਵਿੱਚ ਪਾਣਾ ਹੈ ਤਾਂ ਅੰਗੂਠੀ ਬਣਾਣੀ ਹੈ। ਮੈਂ ਸੋਨੇ ਨੂੰ ਆਪਣੀ ਸ਼ਕਲ ਦੇਣੀ ਹੈ ਜਿਸ ਤਰ੍ਹਾਂ ਦਾ ਮੈਨੂੰ ਚਾਹੀਦਾ ਹੈ। ਮੈਂ ਲੋਹੇ ਨੂੰ ਮਸ਼ੀਨਰੀ ਦੇ ਵਿੱਚ ਬਦਲਣਾ ਹੈ, ਕਿਉਂਕਿ ਉਸ ਤਰ੍ਹਾਂ ਹੀ ਮੈਨੂੰ ਕੰਮ ਦੇ ਸਕਦਾ ਹੈ। ਮੈਨੂੰ ਲੋਹੇ ਦਾ ਚਾਕੂ ਚਾਹੀਦਾ ਹੈ। ਧਾਤੂਆਂ ਨੂੰ ਆਪਣੇ ਅਨੁਕੂਲ ਕਰਨਾ, ਧਰਤੀ ਨੂੰ ਆਪਣੇ ਅਨੁਕੂਲ ਕਰਨਾ, ਪਾਣੀ ਨੂੰ ਆਪਣੇ ਅਨੁਕੂਲ ਕਰਨਾ, ਹਵਾ ਨੂੰ ਆਪਣੇ ਅਨੁਕੂਲ ਕਰਨਾ, ਇਸੇ ਦੇ ਨਾਲ ਹੀ ਮਨੁੱਖ ਨੂੰ ਸਰੀਰਕ ਸੁੱਖ ਮਿਲਦੇ ਨੇ, ਵਰਨਾ ਨਹੀਂ ਮਿਲਦੇ, ਨਹੀਂ ਮਿਲਦੇ।
ਬਾਹਰੋਂ ਪਦਾਰਥ ਵੱਧਦੇ ਜਾਣ ਵੱਧਦੇ ਜਾਣ, ਮਨੁੱਖ ਦਾ ਵੱਡਾ ਹੋਣਾ ਵੀ ਵੱਧਦਾ ਜਾਂਦਾ ਹੈ। ਬੜੇ ਬੜੇ ਜੋ ਦੀਸੈ ਲੋਗ, ਮੈਂ ਫਿਰ ਦੁਹਰਾਵਾਂ, ਇਹ ਵੱਡਾ ਹੈ ਕਿਸ ਤਰ੍ਹਾਂ? ਮਕਾਨ ਬਹੁਤ ਵੱਡਾ ਹੈ, ਕਾਰੋਬਾਰ ਬਹੁਤ ਵੱਡਾ, ਇੱਜ਼ਤ ਮਾਣ ਮਰਿਆਦਾ ਬਹੁਤ ਵੱਡੀ ਹੈ, ਸ਼ਕਤੀ ਬਹੁਤ ਵੱਡੀ ਹੈ, ਪਰਿਵਾਰ ਬਹੁਤ ਵੱਡਾ ਹੈ, ਤਾਕਤ ਬਹੁਤ ਵੱਡੀ ਹੈ, ਧਨ ਸੰਪਦਾ ਬਹੁਤ ਵੱਡੀ ਹੈ, ਪਸਾਰਾ ਬਹੁਤ ਵੱਡਾ ਹੈ। ਮਨੁੱਖ ਦਾ ਵੱਡਾ ਹੋਣਾ ਇਸ ਤੇ ਖੜਾ ਹੈ। ਹੈ ਹੀ ਨਹੀਂ ਮਕਾਨ, ਸਵੇਰੇ ਦਾ ਹੈ ਤੇ ਸ਼ਾਮ ਨੂੰ ਨਹੀਂ, ਧੰਨ ਹੀ ਨਹੀਂ ਹੈ, ਕੋਈ ਇੱਜ਼ਤ ਮਾਣ ਮਰਿਆਦਾ ਹੀ ਨਹੀਂ ਹੈ। ਦੋ ਨੁਕਤੇ ਹੋਰ ਸੁਣ ਲੈਣਾ, ਬਾਰ-ਬਾਰ ਮਾਫ ਕਰ ਦੇਣਾ ਮੈਨੂੰ। ਹੋ ਸਕਦਾ ਹੈ ਕੋਈ ਮਨੁੱਖ ਬਾਹਰੋਂ ਬਹੁਤ ਵੱਡਾ ਹੋਵੇ, ਐਸਾ ਹੋ ਸਕਦਾ ਹੈ ਅੰਦਰੋਂ ਬਹੁਤ ਛੋਟਾ ਹੋਵੇ, ਬਹੁਤ ਛੋਟਾ ਹੋਵੇ। ਪਰ ਐਸਾ ਵੀ ਹੋ ਸਕਦਾ ਹੈ ਕੋਈ ਬਾਹਰੋਂ ਬਹੁਤ ਛੋਟਾ ਹੈ, ਬਹੁਤ ਛੋਟਾ ਹੈ, ਅੰਦਰੋਂ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਉਦਿਆਨ ਭਰਮਿੰਨਾ। ਕੋਈ ਬਿਰਾਦਰੀ ਨਹੀਂ, ਕੋਈ ਜ਼ਾਤ ਨਹੀਂ, ਕੋਈ ਕੁਲ ਨਹੀਂ, ਕੋਈ ਮਿੱਤਰ ਨਹੀਂ, ਕੋਈ ਪਰਿਵਾਰਕ ਬਲ ਨਹੀਂ। ਪਰ ਮਹਾਰਾਜ ਕਹਿੰਦੇ ਰਾਜਾ ਸਗਲੀ ਸ੍ਰਿਸ਼ਟ ਕੋ ਹਰੀ ਨਾਮ ਮਨ ਭਿੰਨਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੱਗੋਂ ਇੱਕ ਦੋ ਸਿੰਘਾਂ ਨੇ ਬੇਨਤੀ ਕੀਤੀ ਸੀ, ਗੁਰੂ ਪ੍ਰਤਾਪ ਸੂਰਜ ਦੀ ਕਥਾ। ਮਹਾਰਾਜ, ਜਿਤਨੇ ਭਗਤ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਕੱਠੇ ਕੀਤੇ ਨੇ, ਇਹਨਾਂ ਦੇ ਵਿੱਚ ਬਹੁਤ ਸਾਰੇ ਤੇ ਬਹੁਤ ਮੁਫਲਿਸ ਨੇ, ਕੁਛ ਵੀ ਨਹੀਂ ਇਹਨਾਂ ਕੋਲ, ਕੁਛ ਵੀ ਨਹੀਂ। ਕਿਸੇ ਕੋਲ ਪਹਿਨਣ ਦੇ ਚੰਗੇ ਕੱਪੜੇ ਕੋਈ ਨਹੀਂ, ਕਿਸੇ ਕੋਲ ਦੋ ਵਕਤ ਦੀ ਰੋਟੀ ਨਹੀਂ ਹੈ। ਕਬੀਰ ਤੇ ਕਬੂਲ ਪਏ ਕਰਦੇ ਨੇ, ਇਸ ਨੂੰ ਕਬੂਲ ਪਏ ਕਰਦੇ ਨੇ। ਮੁਸ ਮੁਸ ਰੋਵੇ ਕਬੀਰ ਕੀ ਮਾਈ, ਜ਼ਾਰੋ ਜ਼ਾਰ ਰੋਂਦੀ ਏ ਕਬੀਰ ਦੀ ਮਾਂ, ਇਹ ਬਾਰਕ ਕੈਸੇ ਜੀਵੇਂ ਰਗਰਾਈ। ਐ ਬੱਚੇ ਮੇਰੇ ਪੋਤਰੇ ਕਿਵੇਂ ਜੀਵਨਗੇ? ਤਨ ਨਾ ਬੁਨ ਨਾ ਸਭ ਤਜਿਓ ਹੈ ਕਬੀਰ। ਕੰਮ ਬਹੁਤ ਥੋੜਾ ਕਰਦਾ ਹੈ, ਹਰ ਵਕਤ ਰਾਮ ਦੀ ਧੁਨੀ ਚ ਮਸਤ ਰਹਿੰਦਾ ਹੈ। ਤਨ ਨਾ ਬੁਨ ਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਜਿਸ ਸਰੀਰ ਨੇ ਕੰਮ ਕਾਰ ਕਰਨਾ ਚਾਹੀਦਾ ਹੈ, ਇਹਨੇ ਤੇ ਬਸ ਰਾਮ ਦਾ ਨਾਂ ਹੀ ਰਟਿਆ ਹੋਇਆ, ਹਰੀ ਦਾ ਨਾਂ ਹੀ ਲਿਖ ਲਿਆ।
ਤੋ ਕੁਦਰਤੀ ਗੱਲ ਹੈ, ਇੱਕ ਮੁਫਲਸੀ ਸੀ, ਇੱਕ ਕੰਮ ਥੋੜਾ, ਦੋ ਵਕਤ ਦਾ ਢੰਗ ਦਾ ਪ੍ਰਸ਼ਾਦਾ ਨਹੀਂ ਸੀ। ਸਿੰਘਾਂ ਨੇ ਕਿਹਾ, ਮਹਾਰਾਜ, ਇਹਨਾਂ ਤੇ ਬਹੁਤ ਸਾਰੇ ਐਸੇ ਨੇ, ਕਈਆਂ ਕੋਲ ਰਹਿਣ ਵਾਸਤੇ ਢੰਗ ਦੀ ਕੁੱਲੀ ਨਹੀਂ ਹੈ, ਕਿਸੇ ਕੋਲ ਪਹਿਨਣ ਵਾਸਤੇ ਢੰਗ ਦੇ ਕੱਪੜੇ ਨਹੀਂ ਨੇ, ਕਿਸੇ ਕੋਲ ਖਾਣ ਵਾਸਤੇ ਦੋ ਵਕਤ ਦੀ ਰੋਟੀ ਨਹੀਂ ਹੈ, ਔਰ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੇ ਨੇ। ਸਜਦਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਸੁਣਨਾ ਬੜੇ ਧਿਆਨ ਨਾਲ। ਦੋ ਸ਼ਲੋਕ ਨੇ ਜੋ ਹੈ, ਇਹਨਾਂ ਨੂੰ ਦੱਖਣੇ ਮਹੱਲਾ ਪੰਜਵਾਂ ਕਹਿੰਦੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਦੱਖਣੇ ਇਸ ਵਾਸਤੇ ਕਹਿੰਦੇ ਨੇ, ਲਹਿੰਦੇ ਪੰਜਾਬ ਦੀ ਬੋਲੀ, ਦਕਸ਼ਣ ਦੀ ਬੋਲੀ, ਦੱਖਣ ਦੇ। ਇਧਰ ਸਰਗੋਧਾ, ਮੀਆਂਵਾਲੀ, ਮੁਲਤਾਨ ਦੇ ਇਲਾਕੇ 'ਚ ਜੋ ਪੰਜਾਬੀ ਬੋਲੀ ਜਾਂਦੀ ਸੀ, ਇਹਨੂੰ ਲਹਿੰਦੀ ਤੇ ਦੱਖਣੀ ਪੰਜਾਬੀ ਕਹਿੰਦੇ ਸਨ। ਮੁਖਤਸਰ ਮੈਂ ਅਰਜ਼ ਕਰਾਂ, ਸਾਹਿਬ ਕਹਿੰਦੇ ਨੇ, ਸੇ ਨੰਗੇ ਨਹਿ ਨੰਗ। ਦੱਖਣੇ ਮਹੱਲਾ ਪੰਜਵਾਂ ਧਿਆਨ ਨਾਲ ਸੁਣਨਾ। ਸੇ ਨੰਗੇ, ਮੈਂ ਮੰਨਦਾ ਤਨ ਦੇ ਉੱਤੇ ਚੰਗੇ ਕੱਪੜੇ ਨਹੀਂ ਸਨ, ਵਿਚਾਰੇ ਨੰਗੇ ਸਨ। ਸੇ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁੱਖਿਆ। ਭਾਵੇਂ ਭੁੱਖੇ ਸਨ, ਢੰਗ ਦੀ ਰੋਟੀ ਨਹੀਂ ਸੀ, ਢੰਗ ਦਾ ਕੱਪੜਾ ਨਹੀਂ ਸੀ, ਢੰਗ ਦਾ ਮਕਾਨ ਨਹੀਂ ਸੀ, ਸਰੀਰਕ ਸੁੱਖ ਦੇ ਸਾਧਨ ਨਹੀਂ ਸਨ। ਸੇ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁੱਖਿਆ, ਦੁਖੇ ਕੋੜ ਨਾ ਦੁੱਖ, ਨਾਨਕ ਪਿਰੀ ਭਿਖੰਦੋ ਸੁਭ ਦ੍ਰਿਸ਼ਟ। ਭਾਵੇਂ ਤੁਹਾਡੀ ਦ੍ਰਿਸ਼ਟੀ 'ਚ ਕਰੋੜਾਂ ਹੀ ਦੁੱਖ ਹੋਣਗੇ ਉਹਨਾਂ ਕੋਲ, ਕਿਉਂਕਿ ਸਰੀਰ ਦੇ ਸੁੱਖ ਤੇ ਹੈ ਨਹੀਂ ਸਨ। ਮੈਂ ਫਿਰ ਅਰਜ਼ ਕਰਾਂ, ਸਰੀਰ ਨੂੰ ਸੁੱਖ ਚਾਹੀਦਾ ਹੈ, ਮਨ ਨੂੰ ਆਨੰਦ ਚਾਹੀਦਾ ਹੈ। ਪਦਾਰਥ ਤੋਂ ਸੁੱਖ ਮਿਲਦਾ ਹੈ, ਆਨੰਦ ਨਹੀਂ। ਪਰਮਾਤਮਾ ਤੋਂ ਆਨੰਦ ਮਿਲਦਾ ਹੈ, ਸੁੱਖ ਨਹੀਂ। ਇਹ ਵੀ ਮੈਂ ਅਰਜ਼ ਕਰਦਾ ਹਾਂ। ਔਰ ਹਰ ਸੁੱਖ ਦੁੱਖ ਦੇ ਚ ਬਦਲ ਜਾਂਦਾ ਹੈ। ਕੋਈ ਐਸਾ ਸੁੱਖ ਨਹੀਂ ਜੋ ਦੁੱਖ ਦੇ ਚ ਨਾ ਬਦਲੇ। ਇੱਕੋ ਇੱਕ ਆਨੰਦ ਹੈ ਜਿਹਦੇ ਵਿਪਰੀਤ ਮੁਖਾਲਫ ਦੂਜੀ ਅਵਸਥਾ ਨਹੀਂ ਹੈ। ਪਦਾਰਥਾਂ ਤੋਂ ਮਿਲਦਾ ਹੈ ਸੁੱਖ, ਪਰਮਾਤਮਾ ਤੋਂ ਮਿਲਦਾ ਹੈ ਆਨੰਦ।
ਪਦਾਰਥ ਬਾਹਰ ਲੱਭਣੇ ਪੈਂਦੇ ਨੇ, ਪਰਮਾਤਮਾ ਨੂੰ ਲੱਭਣਾ ਨਹੀਂ ਪੈਂਦਾ, ਆਪਣੇ ਘਰ ਆਣਾ ਪੈਂਦਾ ਹੈ। ਘਰ ਦੇ ਵਿੱਚ ਹੀ ਹੈ, ਸਭ ਕੁਝ ਘਰ ਮੈਂ ਬਾਹਰ ਨਾ ਆਏ। ਪਰ ਕੀਤਾ ਕੀ ਜਾਏ, ਮਨ ਰਹਿੰਦਾ ਹੀ ਬਾਹਰ ਹੈ, ਅੰਦਰ ਜਾਂਦਾ ਹੀ ਨਹੀਂ। ਤਨ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਬਾਹਰੋਂ ਆਉਂਦੀ ਹੈ ਤੇ ਤਨ ਦੇ ਨਾਲ ਮਨ ਵੀ ਬਾਹਰ ਭਟਕਦਾ ਹੈ। ਤਨ ਦੀਆਂ ਲੋੜਾਂ ਨੂੰ ਮਨ ਆਪਣੀ ਲੋੜ ਬਣਾ ਲੈਂਦਾ ਹੈ। ਬੜੇ ਧਿਆਨ ਨਾਲ ਸੁਣਨਾ ਇਸ ਨੁਕਤੇ ਨੂੰ, ਜਦ ਕਿ ਉਹ ਮਨ ਦੀ ਲੋੜ ਹੈ ਨਹੀਂ। ਤਨ ਦੀਆਂ ਲੋੜਾਂ ਨੂੰ ਮਨ ਆਪਣੀ ਲੋੜ ਬਣਾ ਲੈਂਦਾ ਹੈ। ਤੋ ਹੁੰਦਾ ਕੀ ਹੈ, ਉਹ ਵਸਤੂ ਤੇ ਮਿਲ ਗਈ, ਤਨ ਨੂੰ ਤੇ ਸੁੱਖ ਮਿਲ ਗਿਆ, ਮਨ ਨੂੰ ਆਨੰਦ ਨਹੀਂ ਮਿਲਿਆ। ਇਸ ਵਾਸਤੇ ਜੈਸੇ ਜੈਸੇ ਸਰੀਰਕ ਸੁੱਖ ਵੱਧਦੇ ਨੇ, ਵੈਸੇ ਵੈਸੇ ਮਾਨਸਿਕ ਦੁੱਖ ਵੱਧਦੇ ਨੇ। ਜੈਸੇ ਜੈਸੇ ਸਰੀਰਕ ਸੁੱਖ ਵੱਧਦੇ ਨੇ, ਵੈਸੇ ਵੈਸੇ ਮਾਨਸਿਕ ਕਲੇਸ਼ ਵੱਧਦਾ ਹੈ। ਵਿਰਲਾ ਹੀ ਕੋਈ ਜਨਕ ਹੁੰਦਾ ਹੈ ਜੋ ਸਰੀਰਕ ਤਲ ਤੇ ਸੁਖੀ ਹੋਵੇ ਤੇ ਮਾਨਸਿਕ ਤਲ ਤੇ ਆਨੰਦਿਤ ਹੋਵੇ। ਇਹ ਕਦੀ ਕਦਾਈ ਕੋਈ ਵਿਰਲਾ ਹੀ ਆਉਂਦਾ ਹੈ, ਮਹਾਰਾਜਾ ਰਣਜੀਤ ਸਿੰਘ, ਜੋ ਸਰੀਰਕ ਤਲ ਤੇ ਸੁਖੀ ਹੋਵੇ ਤੇ ਮਾਨਸਿਕ ਤਲ ਤੇ ਆਨੰਦਿਤ ਹੋਵੇ। ਨਹੀਂ ਤੇ ਬੜੇ ਬੜੇ ਜੋ ਦੀਸੈ ਲੋਕ, ਤਿਨ ਕੋ ਵਿਆਪੇ ਚਿੰਤਾ ਰੋਗ। ਬਾਹਰੋਂ ਮਨੁੱਖ ਵੱਡਾ ਹੋਵੇਗਾ ਪਦਾਰਥਾਂ ਨਾਲ, ਅੰਦਰੋਂ ਮਨੁੱਖ ਵੱਡਾ ਹੋਵੇਗਾ ਪ੍ਰਮਾਤਮਾ ਨਾਲ। ਗੁਸਤਾਖੀ ਮਾਫ, ਮੈਂ ਫਿਰ ਕਹਿਣ ਲੱਗਾ, ਬਾਹਰੋਂ ਬਹੁਤ ਵੱਡੇ ਵੱਡੇ ਲੋਕ ਅੰਦਰੋਂ ਬਹੁਤ ਛੋਟੇ ਨੇ, ਬਹੁਤ ਛੋਟੇ ਨੇ, ਕੁਝ ਵੀ ਨਹੀਂ ਨੇ, ਕੁਝ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜੇ ਐਸਾ ਹੋ ਸਕਦਾ ਹੈ ਕਿ ਬਹੁਤ ਵੱਡੇ ਵੱਡੇ ਲੋਕ ਅੰਦਰੋਂ ਛੋਟੇ ਨੇ, ਤਾਂ ਇਸ ਤੋਂ ਉਲਟ ਵੀ ਹੋ ਸਕਦਾ ਹੈ ਕਿ ਬਾਹਰੋਂ ਬਹੁਤ ਛੋਟੇ ਲੋਕ ਕੁਝ ਅੰਦਰੋਂ ਬਹੁਤ ਵੱਡੇ ਨੇ, ਬਹੁਤ ਵੱਡੇ ਨੇ, ਬਹੁਤ ਵੱਡੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਜੋ ਕਹਿ ਰਹੇ ਨੇ, ਧਿਆਨ ਨਾਲ ਸੁਣਨਾ, ਸੇ ਨੰਗੇ ਨੈ ਨੰਗ, ਭਾਵੇਂ ਨੰਗੇ ਨੇ, ਨੰਗੇ ਨਹੀਂ ਨੇ, ਢਕੇ ਹੋਏ ਨੇ। ਇਹ ਪਰਮਾਤਮਾ ਦੀ ਨਿਗਾਹ ਵਿੱਚ ਢਕੇ ਹੋਏ ਨੇ, ਤਾਂ ਦਰਗਹਿ ਪੈਂਦਾ ਜਾਏ ਸੀ, ਕੱਪੜੇ ਪਾ ਕੇ ਜਾ ਰਿਹਾ ਹੈ। ਪਰ ਜੋ ਵੱਡਾ ਹੈ, ਬਹੁਤ ਵੱਡਾ ਹੈ ਬਾਹਰੋਂ, ਅੰਦਰੋਂ ਛੋਟਾ ਹੈ, ਇਹ ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਰਾਵਣਾ। ਇਹ ਸੋਹਣੇ ਸੋਹਣੇ ਕੱਪੜਿਆਂ ਦੇ ਵਿੱਚ ਨੰਗਾ ਹੈ, ਉਹ ਬਿਲਕੁਲ ਨੰਗਾ ਢਕਿਆ ਹੋਇਆ ਹੈ, ਢਕਿਆ ਹੋਇਆ ਹੈ।
ਅਮੀਰ ਮਿਨਾਈ ਉਰਦੂ ਦਾ ਇੱਕ ਮਾਇਆ ਨਾਜ਼ ਸ਼ਾਇਰ ਹੈ। मेरी मुफलसी से तंग आकर कहीं और जाने वाले, ये सुकून न मिल सकेगा तुझे रेशमी कफन में। ਅਮੀਰ ਮਿਨਾਈ ਇੱਕ ਸੂਫੀ ਖਿਆਲਾਂ ਦਾ ਬੰਦਾ ਹੈ। ਕਹਿੰਦਾ ਬਹੁਤ ਸਾਰੇ ਵੱਡੇ ਵੱਡੇ ਲੋਕ ਮੈਨੂੰ ਇੰਜ ਦਿਸਦਾ ਹੈ ਜਿਵੇਂ ਰੇਸ਼ਮ ਦਾ ਕਫਨ ਪਾਇਆ ਹੋਇਆ ਹੈ। ਰੇਸ਼ਮੀ ਕਫਨ, ਬੜੇ ਸੁੰਦਰ ਕਫਨ, ਬੜੇ ਕੀਮਤੀ ਕਫਨ, ਇੰਨਾ ਸੋਹਣਾ ਕਫਨ, ਰੰਗ ਰੂਪ, ਅੰਦਰੋਂ ਮੁਰਦਾ। ये सुकून न मिल सकेगा तुझे रेशमी कफन में। ਮਹਾਰਾਜ ਕਹਿੰਦੇ ਨੇ ਸੇ ਨੰਗੇ ਨੈ ਨੰਗ। ਚਲੋ ਇਸ ਸੰਬੰਧ ਵਿੱਚ ਇੱਕ ਸੂਫੀ ਦਾ ਕਲਾਮ ਮੈਂ ਤੁਹਾਨੂੰ ਹੋਰ ਸੁਣਾ ਦਿਆਂ। ਦਿੱਲੀ ਦੀਆਂ ਗਲੀਆਂ ਦੇ ਸਰਮਦ ਬਿਲਕੁਲ ਅਲਫ ਨੰਗਾ ਘੁੰਮਦਾ ਸੀ, ਮਹਾਵੀਰ ਦੀ ਤਰ੍ਹਾਂ, ਸਵਾਮੀ ਮਹਾਵੀਰ ਦੀ ਤਰ੍ਹਾਂ। ਪਤਾ ਹੈ ਜੈਨ ਧਰਮ ਸਾਰੀ ਦੁਨੀਆ 'ਚ ਬਹੁਤਾਤ ਵਿੱਚ ਨਹੀਂ ਫੈਲ ਸਕਿਆ। ਉਹਦਾ ਕਾਰਨ ਇਹਨਾਂ ਦਾ ਜਿਹੜਾ ਸ਼ਿਖਰ ਦਾ ਸੰਤ ਹੋਵੇਗਾ ਉਹਨੂੰ ਸਾਰੇ ਕੱਪੜੇ ਛੋੜਨੇ ਪੈਂਦੇ, ਦਿਗੰਬਰ। ਜਦ ਕਦੀ ਦਾਸ ਸਰਬ ਧਰਮ ਸੰਮੇਲਨ ਜਾਂਦਾ, ਉੱਥੇ ਜੈਨੀ ਵੀ ਆਉਂਦੇ ਨੇ, ਇਹ ਅਲਫ ਨੰਗੇ ਹੁੰਦੇ ਨੇ, ਬਿਲਕੁਲ ਅਲਫ ਨੰਗੇ। ਇਹਨਾਂ ਦੇ ਜਿਸ ਵਕਤ ਗਿਆਨ ਸਾਗਰ ਇੱਕ ਸੰਤ ਨੇ, ਵਿਦਿਆ ਸਾਗਰ, ਇਸ ਤਰ੍ਹਾਂ ਦੇ ਨਾਮ ਨੇ ਇਹਨਾਂ ਦੇ, ਅਲਫ ਨੰਗੇ। ਜਿੱਥੇ ਕਿਤੇ ਸਰਬ ਧਰਮ ਸੰਮੇਲਨ ਹੋਵੇ ਬੋਲਣ ਦੇ ਵਿੱਚ ਇਹ ਆਉਂਦੇ ਨੇ। ਇਹ ਧਰਮ ਬਹੁਤ ਦੂਰ ਤੱਕ ਨਹੀਂ ਫੈਲ ਸਕਦਾ, ਕਾਰਨ ਨਗਨਤਾ ਨੂੰ ਹਰ ਮੁਲਕ ਕਬੂਲ ਨਹੀਂ ਕਰਦਾ, ਹਰ ਕੌਮ ਕਬੂਲ ਨਹੀਂ ਕਰਦੀ। ਇਸ ਵਾਸਤੇ ਸੀਮਤ ਰਹਿ ਗਿਆ, ਦਾਇਰੇ 'ਚ ਰਹਿ ਗਿਆ। ਸਰਮਦ ਸੂਫੀ ਸੰਤ ਮੁਸਲਮਾਨ ਸੀ ਪਰ ਨਗਨ, ਇਹਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਔਰੰਗਜ਼ੇਬ ਵੀ ਵੇਖ ਕੇ ਹੈਰਾਨ ਹੋਇਆ, ਹੈ ਮੁਸਲਮਾਨ ਤੇ ਜੈਨੀਆਂ ਦੀ ਤਰ੍ਹਾਂ ਨੰਗਾ ਰਹਿੰਦਾ, ਨਾਂਗੇ ਸਾਧੂਆਂ ਦੀ ਤਰ੍ਹਾਂ ਨੰਗਾ। ਬੜਾ ਕੀਮਤੀ ਦੁਸ਼ਾਲਾ ਪਹਿਨਿਆ ਹੋਇਆ ਸੀ ਔਰੰਗਜ਼ੇਬ ਨੇ, ਸਿਪਾਹੀ ਨੂੰ ਦਿੱਤਾ ਕਿ ਇਹਦਾ ਤਨ ਢੱਕ ਦਿਓ। ਉਹਦੇ ਤਨ ਤੇ ਦੁਸ਼ਾਲਾ ਪਾ ਦਿੱਤਾ ਗਿਆ। ਸਰਦੀਆਂ ਦੇ ਦਿਨ ਸਨ, ਪੋਹ ਮਾਹ ਦੇ। ਜਿੰਨੇ ਦਰਬਾਰ ਵਿੱਚ ਅਹਿਲਕਾਰ ਬੈਠੇ ਸਨ, ਸਾਰਿਆਂ ਦੇ ਅੱਗੋਂ ਉਸ ਜ਼ਮਾਨੇ ਦੇ ਮੁਤਾਬਕ ਕੋਲਿਆਂ ਦੀ ਭਖਦੀ ਹੋਈ ਅੰਗੀਠੀ ਪਈ ਸੀ ਸਾਰਿਆਂ ਦੇ ਅੱਗੋਂ ਗਰਮਾਸ਼ ਵਾਸਤੇ। ਸਰਮਦ ਕਹਿੰਦਾ, ਬਾਦਸ਼ਾਹ ਸਲਾਮਤ, ਤੁਸੀਂ ਮੈਨੂੰ ਇਹ ਸ਼ਾਲਾ ਦੁਸ਼ਾਲਾ ਦਿੱਤਾ ਹੈ, ਧੰਨਵਾਦ ਤੁਹਾਡਾ, ਪਰ ਸਾਰੇ ਅਹਿਲਕਾਰਾਂ ਦੇ ਅੱਗੋਂ ਇਹ ਅੰਗੀਠੀ ਪਈ ਹੈ, ਇੱਕ ਇਹ ਵੀ ਦੇ ਦਿਓ।
ਇਸ਼ਾਰਾ ਕਰ ਦਿੱਤਾ, ਅੰਗੀਠੀ ਅੱਗੋਂ ਰੱਖ ਦਿੱਤੀ, ਉਹ ਦੁਸ਼ਾਲਾ ਉਤਾਰ ਕੇ ਅੰਗੀਠੀ 'ਚ ਪਾ ਦਿੱਤਾ, ਜਲ ਕੇ ਖਾਕ। ਔਰੰਗਜ਼ੇਬ ਨੇ ਗਰਜਦੀ ਹੋਈ ਆਵਾਜ਼ ਵਿੱਚ ਆਖਿਆ, ਤੂੰ ਸਿਰਫ ਨਗਨ ਹੀ ਨਹੀਂ, ਗੁਸਤਾਖ ਵੀ ਹੈ। ਅਸੀਂ ਤੇਰਾ ਤਨ ਢਕਿਆ, ਤੂੰ ਫਿਰ ਨਗਨ ਹੋ ਗਿਆ। ਪਤਾ ਹੈ ਉੱਥੇ ਫਕੀਰ ਕੀ ਕਹਿੰਦਾ ਹੈ? ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੀਦ। ਬਾਦਸ਼ਾਹ ਸਲਾਮਤ, ਔਗਣਾਂ ਨੂੰ ਢਕਣਾ ਪੈਂਦਾ ਹੈ, ਗੁਨਾਹਾਂ ਨੂੰ ਢਕਣਾ ਪੈਂਦਾ ਹੈ, ਗੰਦਗੀ ਨੂੰ ਢਕਣਾ ਪੈਂਦਾ ਹੈ, ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ। ਫੁੱਲਾਂ ਦੇ ਉੱਤੇ ਦੁਸ਼ਾਲਾ ਪਾਉਣ ਦੀ ਲੋੜ ਨਹੀਂ ਹੈ। ਗੰਦਗੀ ਨੂੰ ਢਕਣਾ ਪੈਂਦਾ ਹੈ, ਹੰਕਾਰ ਨੂੰ ਢਕਣਾ ਪੈਂਦਾ ਹੈ, ਕ੍ਰੋਧ ਨੂੰ ਢਕਣਾ ਪੈਂਦਾ ਹੈ, ਲੋਭ ਨੂੰ ਢਕਣਾ ਪੈਂਦਾ ਹੈ, ਵਾਸ਼ਨਾ ਨੂੰ ਢਕਣਾ ਪੈਂਦਾ ਹੈ, ਈਰਖਾ ਨੂੰ ਢਕਣਾ ਪੈਂਦਾ ਹੈ, ਨਿੰਦਾ ਨੂੰ ਢਕਣਾ ਪੈਂਦਾ ਹੈ। ਤੂੰ ਦੇਖ ਮੇਰੇ ਅੰਦਰ ਤੈਨੂੰ ਕਿਹੜਾ ਗੁਨਾਹ ਦਿਖਾਈ ਦਿੰਦਾ ਹੈ, ਕਿਹੜਾ ਔਗਣ ਦਿਖਾਈ ਦਿੰਦਾ ਹੈ? ਮੈਂ ਨਹੀਂ ਪਹਿਨਦਾ ਕੱਪੜੇ। ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾਦ। ਬਾਦਸ਼ਾਹ ਸਲਾਮਤ, ਸੱਚ ਪੁੱਛੇਂ ਤੂੰ ਕੱਪੜਿਆਂ ਦੇ ਵਿੱਚ ਵੀ ਨੰਗਾ ਹੈ, ਤੇਰੇ ਭਰਾਵਾਂ ਦਾ ਕਤਲ ਇਹਨਾਂ ਕੱਪੜਿਆਂ ਦੇ ਚੋਂ ਵੀ ਮੈਨੂੰ ਦਿਖਾਈ ਦੇ ਰਿਹਾ ਹੈ। ਤੇਰੇ ਪਿਤਾ ਦੇ ਖੂਨ ਦੇ ਧੱਬੇ ਇਹਨਾਂ ਕੱਪੜਿਆਂ ਦੇ ਚੋਂ ਵੀ ਮੈਨੂੰ ਦਿਖਾਈ ਦੇ ਰਹੇ ਨੇ। ਭੈਣ ਦੇ ਉੱਤੇ, ਵੱਡੀ ਭੈਣ ਦੇ ਉੱਤੇ ਕੀਤਾ ਹੋਇਆ ਜ਼ੁਲਮ ਇਹਨਾਂ ਕੱਪੜਿਆਂ ਦੇ ਚੋਂ ਵੀ ਮੈਨੂੰ ਦਿਖਾਈ ਦੇ ਰਿਹਾ ਹੈ। ਬੜੇ ਬੜੇ ਫਕੀਰਾਂ ਨੂੰ ਜੋ ਤੂੰ ਕਤਲ ਕੀਤਾ ਹੈ, ਇਹ ਕਤਲ ਤੇਰੇ ਕੱਪੜਿਆਂ ਦੇ ਚੋਂ ਵੀ ਦਿਖਾਈ ਦੇ ਰਿਹਾ ਹੈ। ਯਕੀਨ ਜਾਣ, ਤੂੰ ਕੱਪੜਿਆਂ ਦੇ ਚ ਵੀ ਨੰਗਾ ਹੈ ਔਰ ਮੈਂ ਨੰਗਾ ਵੀ ਢਕਿਆ ਹੋਇਆ, ਢਕਿਆ ਹੋਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਸੁਣੋ। ਸੇ ਨੰਗੇ ਨੈ ਨੰਗ, ਭੁੱਖੇ ਲੱਖ ਨਾ ਭੁੱਖਿਆ, ਦੁਖੇ ਕੋੜ ਨਾ ਦੁਖ, ਨਾਨਕ ਪਿਰੀ ਭਿਖੁੰਦੋ ਸੁਭ ਦ੍ਰਿਸ਼ਟ। ਪਰਮਾਤਮਾ ਦੀ ਬੜੀ ਪਿਆਰ ਭਰੀ ਦ੍ਰਿਸ਼ਟੀ ਹੈ ਇਹਨਾਂ ਤੇ। ਇਹ ਭਾਵੇਂ ਤਨ ਕਰਕੇ ਰੰਗ ਨੰਗੇ ਨੇ, ਮਨ ਕਰਕੇ ਕੱਜੇ ਹੋਏ ਨੇ। ਭਾਵੇਂ ਤਨ ਕਰਕੇ ਦੁਖੀ ਨੇ, ਮਨ ਕਰਕੇ ਆਨੰਦਿਤ ਨੇ। ਭਾਵੇਂ ਤਨ ਕਰਕੇ ਇਹਨਾਂ ਦੀਆਂ ਲੋੜਾਂ ਦੀ ਪੂਰਤੀ ਨਹੀਂ ਹੋਈ, ਮਨ ਕਰਕੇ ਬਿਲਕੁਲ ਸੰਤੋਖੀ ਨੇ, ਆਨੰਦਿਤ ਨੇ। ਹੁਣ ਇਸ ਦੇ ਮੁਕਾਬਲੇ ਤੇ ਦੂਜਾ ਸ਼ਲੋਕ ਸੁਣੋ, ਕਿਉਂਕਿ ਦੋਵੇਂ ਸ਼ਲੋਕ ਸਤਿਗੁਰਾਂ ਨੇ ਇਕੱਠੇ ਉਚਾਰਨ ਕੀਤੇ ਨੇ। ਇਹ ਪਹਿਲਾ ਤੇ ਦੂਜਾ ਸ਼ਲੋਕ। ਸੁਖ ਸਮੂਹਾ ਭੋਗ, ਅੱਖਾਂ ਨੂੰ ਜੋ ਰੂਪ ਚਾਹੀਦਾ ਹੈ ਮੌਜੂਦ ਹੈ, ਕੰਨਾਂ ਨੂੰ ਜੋ ਨਾਦ ਚਾਹੀਦਾ ਹੈ ਮੌਜੂਦ ਹੈ, ਜ਼ਬਾਨ ਨੂੰ ਜੋ ਰਸ ਚਾਹੀਦੇ ਨੇ ਮੌਜੂਦ ਨੇ, ਖਲੜੀ ਨੂੰ ਜੋ ਸਪਰਸ਼ਾ ਚਾਹੀਦੀ ਹੈ ਮੌਜੂਦ ਹੈ, ਨਾਸਕਾਂ ਨੂੰ ਜੋ ਸੁਗੰਧੀਆਂ ਚਾਹੀਦੀਆਂ ਨੇ ਮੌਜੂਦ ਨੇ, ਸਰੀਰ ਨੂੰ ਜੋ ਸੁੱਖ ਚਾਹੀਦੇ ਮੌਜੂਦ ਨੇ, ਸਾਰੇ ਦੇ ਸਾਰੇ ਮੌਜੂਦ ਨੇ। ਸੁਖ ਸਮੂਹਾ ਭੋਗ ਭੂਮ ਸਦਾਈ ਕੋ ਧਣੀ, ਸਾਰੀ ਧਰਤੀ ਦਾ ਧਣੀ ਹੋਵੇ, ਸਾਰੀ ਧਰਤੀ ਦਾ ਮਾਲਿਕ ਹੋਵੇ ਗੁਰੂ ਅਰਜਨ ਦੇਵ ਜੀ। ਸੁਖ ਸਮੂਹਾ ਭੋਗ ਭੂਮ ਸਬਾਈ ਕੋ ਧਣੀ, ਨਾਨਕ ਹੱਬੋ ਰੋਗ ਮਿਰਤਕ ਨਾਮ ਵਿਹੂਣਿਆ। ਇਹ ਮਨੁੱਖ ਤੁਹਾਨੂੰ ਬਾਹਰੋਂ ਜ਼ਿੰਦਾ ਦਿਖਾਈ ਦੇਗਾ, ਅੰਦਰੋਂ ਮੁਰਦਾ। ਇਹ ਮਨੁੱਖ ਤੁਹਾਨੂੰ ਬਾਹਰੋਂ ਵੱਡਾ ਦਿਖਾਈ ਦੇਗਾ, ਅੰਦਰੋਂ ਛੋਟਾ ਹੈ। ਇਹ ਮਨੁੱਖ ਤੁਹਾਨੂੰ ਬਾਹਰੋਂ ਸੁਖੀ ਦਿਖਾਈ ਦੇਗਾ, ਅੰਦਰੋਂ ਦੁਖੀ ਹੈ। ਔਰ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਨੰਗੇ ਹੈ, ਇਹ ਬਾਹਰੋਂ ਨੰਗੇ ਦਿਖਾਈ ਦਿੰਦੇ ਨੇ, ਅੰਦਰੋਂ ਕੱਜੇ ਹੋਏ ਨੇ। ਇਹ ਬਾਹਰੋਂ ਭੁੱਖੇ ਦਿਖਾਈ ਦਿੰਦੇ ਨੇ, ਅੱਗੋਂ ਅੰਦਰੋਂ ਰਜੇ ਹੋਏ ਨੇ। ਇਹ ਬਾਹਰੋਂ ਛੋਟੇ ਦਿਖਾਈ ਦਿੰਦੇ ਨੇ, ਅੰਦਰੋਂ ਬਹੁਤ ਵੱਡੇ ਨੇ, ਬਹੁਤ ਵੱਡੇ ਨੇ, ਬਹੁਤ ਵੱਡੇ ਨੇ। ਕੋਈ ਮਨੁੱਖ ਬਾਹਰੋਂ ਬਹੁਤ ਵੱਡਾ ਹੋ ਗਿਆ, ਬਹੁਤ ਵੱਡਾ ਹੋ ਗਿਆ, ਅੰਦਰੋਂ ਬਹੁਤ ਛੋਟਾ ਹੈ, ਇਸ ਦੇ ਨਾਲ ਸੰਸਾਰ ਭਰਿਆ ਪਿਆ ਹੈ, ਭਰਿਆ ਪਿਆ। ਪਰ ਕੋਈ ਮਨੁੱਖ ਭਾਵੇਂ ਬਾਹਰੋਂ ਤੇ ਛੋਟਾ ਹੈ, ਅੰਦਰੋਂ ਮਹਾਨ ਹੋ ਗਿਆ, ਬਹੁਤ ਵੱਡਾ ਹੋ ਗਿਆ, ਇਹ ਕਿਸੇ ਕਿਸੇ ਸ਼ਹਿਰ 'ਚ ਇੱਕ ਅੱਧ ਹੁੰਦਾ ਹੈ, ਹਰ ਜਗ੍ਹਾ ਨਹੀਂ ਹੁੰਦਾ, ਹਰ ਜਗ੍ਹਾ ਨਹੀਂ ਹੁੰਦਾ। ਅੰਦਰੋਂ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਹੁਣ ਮੈਂ ਫਿਰ ਅਰਜ਼ ਕਰਾਂ, ਤਨ ਨੂੰ ਸੁੱਖ ਚਾਹੀਦਾ ਹੈ, ਮਨ ਨੂੰ ਆਨੰਦ ਚਾਹੀਦਾ ਹੈ। ਸੁੱਖ ਕੋਲ ਹੈ, ਲੋਕ ਸਵਰ ਗਿਆ, ਆਨੰਦ ਕੋਲ ਹੈ, ਪਰਲੋਕ ਸਵਰ ਗਿਆ। ਸੁੱਖ ਪਦਾਰਥਾਂ ਤੋਂ ਮਿਲਦਾ ਹੈ, ਆਨੰਦ ਪਰਮਾਤਮਾ ਤੋਂ ਮਿਲਦਾ ਹੈ। ਪਦਾਰਥ ਲੱਭਣੇ ਪੈਂਦੇ ਨੇ, ਜਿੱਥੇ ਮਨੁੱਖ ਬੈਠਾ ਉੱਥੇ ਨਹੀਂ ਨੇ, ਪਦਾਰਥਾਂ ਦੇ ਕੋਲ ਜਾਣਾ ਪੈਂਦਾ ਹੈ, ਪਦਾਰਥ ਲੱਭਣੇ ਪੈਂਦੇ ਨੇ। ਪਰਮਾਤਮਾ ਨੂੰ ਲੱਭਣ ਦੀ ਲੋੜ ਨਹੀਂ ਹੈ, ਪਰਮਾਤਮਾ ਤੇ ਕੋਲ ਹੈ, ਆਪਣੇ ਘਰ ਦੇ ਚ ਹੈ। ਸਿਰਫ ਮਨ ਨੂੰ ਆਪਣੇ ਘਰ ਦੇ ਚ ਲਿਆਣਾ ਹੈ। ਮਨ ਘਰ ਦੇ ਚ ਨਹੀਂ ਹੈ। ਮੇਰੇ ਮਨ ਪਰਦੇਸੀ ਵੇ ਪਿਆਰੇ ਆ ਮਿਲੇ। ਇੱਕ ਮਿਲਿਆ ਨਹੀਂ ਹੈ, ਲੱਭਣਾ ਪੈਂਦਾ ਹੈ। ਇੱਕ ਮਿਲਿਆ ਹੋਇਆ ਹੈ, ਗੁਆਚੇ ਹੋਏ ਅਸੀਂ ਆ, ਅਸੀਂ ਗੁਆਚੇ ਹੋਏ ਆ। ਬਲਕਿ ਸੂਫੀ ਤੇ ਕਹਿੰਦੇ ਪਏ ਨੇ, ਅੱਜ ਪਰਮਾਤਮਾ ਦੀ ਬੜੀ ਯਾਦ ਆ ਰਹੀ ਹੈ, ਲੱਗਦਾ ਅੱਜ ਪਰਮਾਤਮਾ ਸਾਨੂੰ ਬਹੁਤ ਯਾਦ ਕਰ ਰਿਹਾ ਹੈ, ਬਹੁਤ ਯਾਦ ਕਰ ਰਿਹਾ ਹੈ। ਅੱਜ ਪਰਮਾਤਮਾ ਦੀ ਤਲਾਸ਼ ਕਰਨ ਦਾ ਜੀ ਕਰ ਰਿਹਾ ਹੈ, ਲੱਗਦਾ ਅੱਜ ਖੁਦਾ ਸਾਡੀ ਤਲਾਸ਼ ਦੇ ਚ ਹੈ। ਮੈਂ ਸਮਾਪਤੀ ਕਰਾਂ, ਖੁਦਾ ਸਾਡੀ ਤਲਾਸ਼ ਦੇ ਚ ਹੈ। ਭਰੇ ਮੇਲੇ ਦੇ ਮਾਸੂਮ ਬੱਚਾ ਖੋ ਗਿਆ, ਮਾਂ ਦੇ ਹੱਥੋਂ ਛੁੱਟ ਗਿਆ, ਜ਼ਾਰੋ ਜ਼ਾਰ ਰੋ ਰਿਹਾ ਹੈ, ਮਾਂ ਮਾਂ ਪੁਕਾਰ ਰਿਹਾ ਹੈ, ਪਰ ਮਾਂ ਵੀ ਜ਼ਾਰੋ ਜ਼ਾਰ ਰੋ ਰਹੀ ਹੈ, ਬੱਚੇ ਨੂੰ ਲੱਭ ਰਹੀ ਹੈ। ਦੋਵੇਂ ਇੱਕ ਦੂਜੇ ਨੂੰ ਲੱਭ ਰਹੇ ਨੇ। ਇਹ ਬੱਚਾ ਲੱਭੇ ਤੇ ਮਾਂ ਨਾ ਲੱਭੇ, ਇਸ ਬੱਚੇ ਨੂੰ ਮਾਂ ਕਤਈ ਨਹੀਂ ਮਿਲ ਸਕਦੀ, ਨਹੀਂ ਮਿਲ ਸਕਦੀ। ਹੋਰ ਵੀ ਸੁਣ ਲਓ, ਔਰ ਇਹ ਮਾਂ ਤਲਾਸ਼ ਕਰੇ, ਬੱਚਾ ਤਲਾਸ਼ ਹੀ ਨਾ ਕਰੇ, ਇਹ ਵੀ ਮਾਂ ਦੇ ਹੱਥ ਨਹੀਂ ਲੱਗਣ ਲੱਗਾ, ਪਤਾ ਨਹੀਂ ਕਿੱਥੇ ਚਲਾ ਜਾਏਗਾ।